ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਹਰੀ ਮਿਰਚ ਤੋਂ ਬਹੁਤ ਹੀ ਟੇਸਟੀ ਹੈ ਨਾ ਡਿਸ਼ ਬਣਾਵਾਂਗੇ। ਉਹਦੇ ਵਾਸਤੇ ਆਪਾਂ ਨੇ ਕੱਚੀਆਂ ਕੱਚੀਆਂ ਹਰੀਆਂ ਮਿਰਚਾਂ ਲੈਤੀਆਂ ਨੇ। ਦੇਖੋ, ਹੁਣੀ ਤੋੜ ਕੇ ਲਿਆਂਦੀਆਂ ਨੇ, ਹਜੇ ਪੱਕੀ ਮਿਰਚ ਦੀ ਨਹੀਂ ਬਣੇਗੀ ਇਹ, ਕੱਚੀਆਂ ਮਿਰਚਾਂ ਲਵਾਂਗੇ ਆਪਾਂ। ਇੰਨੇ ਕੁ ਕੱਚੀਆਂ ਮਿਰਚਾਂ ਲੈ ਲਈਆਂ ਆਪਾਂ ਨੇ, ਤਿੰਨ ਤੇ ਚਾਰ ਜਾਂ ਪਿਆਜ਼ ਲੈ ਲਏ ਆਪਾਂ ਨੇ ਕਟਿੰਗ ਕਰਕੇ। ਹੁਣ ਆਪਾਂ ਇਹਨਾਂ ਨੂੰ ਮਿਰਚਾਂ ਨੂੰ ਵੀ ਕਟਿੰਗ ਕਰ ਲੈਣਾ, ਫਿਰ ਤੁਹਾਨੂੰ ਦਿਖਾਉਣੇ ਅੱਗੇ ਕੀ ਹੈ। ਹਾਂਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਨਾ ਕਟਿੰਗ ਕਰ ਲੈਣੀ ਹੈ। ਬਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਹਰੀਆਂ ਮਿਰਚਾਂ ਨੇ ਇਹ ਨਾ ਕੱਚੀਆਂ ਹੋਣੀਆਂ ਚਾਹੀਦੀਆਂ ਨੇ, ਪੱਕੀਆਂ ਹੋਣਗੀਆਂ ਨਾ ਫਿਰ ਇਹ ਤੁਹਾਡੀ ਰੈਸਪੀ ਵਧੀਆ ਨਹੀਂ ਬਣੇਗੀ। ਕੱਚੀਆਂ ਮਿਰਚਾਂ ਤੋਂ ਹੀ ਬਣਦੀ ਹੈ। ਅਗਰ ਤੁਸੀਂ ਨੇ ਨਾ ਇਸ ਨੂੰ ਇੱਕ ਵਾਰੀ ਬਣਾ ਲਿਆ ਤਾਂ ਤੁਸੀਂ ਹਰ ਵਾਰ ਇਸੇ ਨੂੰ ਬਣਾਵੋਗੇ, ਕਿਉਂਕਿ ਬਹੁਤ ਹੀ ਈਜੀ ਬਣਦੀ ਹੈ ਇਹ ਤੇ ਟੇਸਟੀ ਤਾਂ ਬਹੁਤ ਹੀ ਬਣਦੀ ਹੈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਆਪਾਂ ਮਿਰਚਾਂ ਚੀਰ ਲਈਆਂ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਆਇਲ। ਤੇ
ਇੱਧਰੋਂ ਇੱਥੋਂ ਲੱਗਦਾ ਗੰਦ ਜਿਹਾ ਇੱਥੋਂ ਆ ਰਿਹਾ ਆ।
ਹਾਂ, ਚੱਲ। ਹਾਂਜੀ, ਹੁਣ ਆਪਾਂ ਦੇਖੋ ਮਿਰਚਾਂ ਪਾ ਲਈਆਂ ਨੇ। ਪਹਿਲਾਂ ਆਪਾਂ ਮਿਰਚਾਂ ਨੂੰ ਥੋੜਾ ਜਿਹਾ ਭੁੰਨਾਂਗੇ, ਫਿਰ ਆਪਾਂ ਪਿਆਜ਼ ਐਡ ਕਰਾਂਗੇ। ਮਿਰਚਾਂ ਤੇ ਪਿਆਜ਼ ਨੂੰ ਆਪਾਂ ਨਾ ਓਨਾ ਟਾਈਮ ਭੁੰਨਣਾ ਜਦੋਂ ਤੱਕ ਇਹ ਬਰਾਊਨ ਜੇ ਨਾ ਹੋ ਜਾਣ, ਜਿੱਦਾਂ ਕਿ ਮਿਰਚਾਂ ਦੀ ਜਿਹੜੀ ਥੋੜੀ ਬਹੁਤੀ ਕੜੱਤਣ ਹੈ ਨਾ ਉਹ ਵੀ ਚਲੀ ਜਾਵੇ ਤੇ ਜਿਹੜੇ ਪਿਆਜ਼ ਨੇ ਉਹਨਾਂ ਦੇ ਵੀ ਕੜੱਤਣ ਚਲੀ ਜਾਵੇ। ਇਹ ਬਹੁਤ ਹੀ ਟੇਸਟੀ ਡਿਸ਼ ਬਣੇਗੀ, ਤੁਸੀਂ ਬਾਰ-ਬਾਰ ਬਣਾਓਗੇ ਜਦੋਂ ਵੀ ਤੁਹਾਡਾ ਮਨ ਕਰੇਗਾ। ਹਾਂਜੀ, ਹੁਣ ਆਪਣੀਆਂ ਮਿਰਚਾਂ ਦੇਖੋ ਭੁੱਜ ਚੁੱਕੀਆਂ ਨੇ ਥੋੜ੍ਹੀਆਂ ਜਿਹੀਆਂ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਜਿਹੜੇ ਪਿਆਜ਼ ਨੇ ਨਾ ਉਹਨਾਂ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਪਿਆ ਪਕਾਵਾਂਗੇ। ਹੋਰ ਆਪਾਂ ਇਹਦੇ ਕੁਝ ਨਹੀਂ ਐਡ ਕਰਦੇ, ਜਿਹੜੀ ਜਿਹੜੀ ਚੀਜ਼ਾਂ ਐਡ ਕਰਾਂਗੇ ਮੈਂ ਤੁਹਾਨੂੰ ਦਿਖਾਉਂਗੀ, ਤੁਸੀਂ ਨਾ ਦੇਖਦੇ ਸਾਰ ਹੀ ਇਹਨੂੰ ਬਣਾਓਗੇ, ਜਿਹੜੀ ਕਿ ਬਹੁਤ ਯਮੀ ਬਣਦੀ ਹੈ। ਹਾਂਜੀ, ਹੁਣ ਦੇਖੋ ਆਪਣੇ ਪਿਆਜ਼ ਤੇ ਹਰੀ ਮਿਰਚ ਭੁੱਜ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਮਸਾਲੇ। ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ ਪਾਊਡਰ। ਇੱਕ ਗੱਲ ਦਾ ਧਿਆਨ ਰੱਖਣਾ, ਕਿਉਂਕਿ ਮਿਰਚ ਦੀ ਹੈ ਇਹ ਡਿਸ਼ ਜਿਹੜੀ ਹੈਗੀ, ਕਿਤੇ ਤੁਸੀਂ ਲਾਲ ਮਿਰਚ ਦੁਬਾਰਾ ਤੋਂ ਨਾ ਐਡ ਕਰ ਦਿਓ। ਤੇ ਆਪਾਂ ਨਮਕ ਪਾਵਾਂਗੇ ਟੇਸਟ ਅਨੁਸਾਰ ਤੇ ਦੋਨੇ ਚੀਜ਼ਾਂ ਨੂੰ ਨਾ ਆਪਾਂ ਕਰ ਦਾਂਗੇ ਮਿਕਸ। ਹੁਣ ਥੋੜਾ ਜਿਹਾ ਪਾਣੀ ਐਡ ਕਰਾਂਗੇ ਆਪਾਂ। ਬਸ ਮਸਾਲੇ ਨੂੰ ਪੱਕ ਜਾਣ ਦਿਓ ਦੋ ਚਾਰ ਮਿੰਟ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਇਹਦਾ ਕੀ ਬਣਾਵਾਂਗੇ। ਥੋੜਾ ਜਿਹਾ ਪਾਣੀ ਪਾਇਆ ਸੀ ਨਾ, ਦੇਖੋ ਉਹ ਵੀ ਆਪਾਂ ਨੇ ਬਿਲਕੁਲ ਸੁਕਾ ਲਿਆ, ਇਹਦਾ ਮਚਾਤਾ ਪਾਣੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ, ਜਿਹਨੂੰ ਆਪਾਂ ਨੇ ਅਲੱਗ ਤੋਂ ਉਬਾਲੀ ਦੇ ਕੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਇਹਨੂੰ। ਤੁਸੀਂ ਅਗਰ ਨਾ ਇਸ ਰੈਸਪੀ ਨੂੰ ਇੱਕ ਵਾਰੀ ਬਣਾ ਲਿਆ ਤਾਂ ਤੁਹਾਡੇ ਘਰ ਨਾ ਡਿਮਾਂਡ ਇੰਨੀ ਵੱਧ ਜਾਏਗੀ ਗਰਮੀਆਂ ਗਰਮੀਆਂ ਕਿ ਤੁਸੀਂ ਨਾ ਮਿਰਚੀ ਤੇ ਪਿਆਜ਼ ਵਾਲੀ ਉਹ ਰੈਸਪੀ ਬਣਾਓ, ਬਹੁਤ ਹੀ ਯਮੀ ਬਣਦੀ ਹੈ ਇਹ। ਜਦੋਂ ਤੁਸੀਂ ਇਹਨੂੰ ਖਾਵੋਗੇ ਨਾ ਤਾਂ ਸਾਰੇ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਤੁਸੀਂ ਬਣਾਉਣ ਤੋਂ ਪਹਿਲਾਂ ਦੱਸਿਓ ਨਾ ਵੀ ਇਹ ਕਿਸ ਚੀਜ਼ ਦੀ ਹੈ, ਤੇ ਕੋਈ ਵੀ ਇਹ ਨਾ ਗੈਸ ਨਹੀਂ ਕਰ ਪਾਊਗਾ ਵੀ ਇਹ ਕਿਸ ਚੀਜ਼ ਦੀ ਰੈਸਪੀ ਹੈਗੀ। ਤਾਂ ਪਲੀਜ਼ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੇਖੋ ਕਿੰਨੀ ਸੋਹਣੀ ਇਹਦੀ ਲੁੱਕ ਆ, ਤੇ ਜਦੋਂ ਤੁਸੀਂ ਖਾਓਗੇ ਤੁਸੀਂ ਇਹਨੂੰ ਚਾਵਲ ਨਾਲ, ਰੋਟੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।